ਲੈ ਇਹਨੂੰ ਚਾਹ ਫੜਾਇਆ ਮਾ ਪਾ ਕੇ, ਨਾਲੇ ਚੱਲ ਚੰਗਾ ਅੱਜ ਤਾਂ ਇਹ ਦਵਾਈ ਦੇ ਬਹਾਨੇ ਜਾਊਗਾ, ਊਂ ਤਾਂ ਘਰੋਂ ਜਮਾ ਨਹੀਂ ਨਿਕਲਦਾ ਹੈਗਾ। ਅੱਜ ਵਧੀਆ ਮੌਕਾ ਗਾ, ਰਾਤ ਨੂੰ ਆਉਂਦਾ ਵੀ ਨਹੀਂ ਹੈਗਾ। ਅੱਜ ਮੈਂ ਤੇ ਮੇਰਾ ਭਾਣਜਾ ਅਸੀਂ ਦੋਨੇ ਪਵਾਂਗੇ, ਨਾਲੇ ਕਰੂੰਗੀ ਭਾਣਜੇ ਨੂੰ ਖੁਸ਼। ਬਾਹਲੀ ਠੰਡ ਜੀ ਲੱਗਦੀ ਰਹਿੰਦੀ ਐ ਇਹਨੂੰ, ਇਹਦੀ ਸਾਰੀ ਠੰਡ ਤਾਰੂੰਗੀ ਅੱਜ। ਇਹਨੂੰ ਪਹਿਲਾਂ ਪੁੱਛ ਹੀ ਲਵਾਂ ਵੀ ਕਦੋਂ ਕੁ ਜਾਊਗਾ, ਪਾਣੀ ਵੀ ਤੱਤਾ ਹੋਇਆ ਪਿਆ ਗਾ, ਤਿਆਰ ਹੋਵੇ ਤੇ ਬਿਸਤਰੇ 'ਚ ਨਹੀਂ ਨਿਕਲਦਾ। ਮੈਨੂੰ ਕਾਹਲੀ ਹੋਈ ਪਈ ਆ ਵੀ ਕਿਹੜੇ ਵੇਲੇ ਵਗ ਜੇ ਹੈਂ। ਇਹ ਅੰਦਰੋਂ ਨਹੀਂ ਹਿਲਦਾ ਹੈਗਾ। ਚੱਲ ਇਹਨੂੰ ਚਾਹ ਫੜਾਉਣੀ ਆ, ਕਰਤੀ ਆ ਤਿਆਰ ਇਹਨੂੰ।
ਯਾਰ
ਆ ਲਓ, ਉੱਠੋਗੇ ਕਿ ਨਾ ਅੱਜ ਬਿਸਤਰੇ 'ਚ ਤੁਸੀਂ?
ਉਹ ਆ ਗਈ ਭਗਵਾਨ ਨੇ, ਬਸ ਉੱਠਦਾ ਮੈਂ, ਪੱਗ ਪੁੱਗ ਜੀ ਕੱਢਤੀ।
ਉੱਠ ਖੜੋ, ਪੱਗ ਤਾਂ ਕੱਢੀ ਪਈ ਆ, ਪਾਣੀ ਵੀ ਤੱਤਾ ਕਰਿਆ ਪਿਆ ਗਾ, ਤੁਸੀਂ ਤਾਂ ਰਜਾਈ 'ਚੋਂ ਨਹੀਂ ਹਿਲਦੇ ਹੈਗੇ ਦੇ ਲਾ।
ਹੂੰ। ਤੇ ਮੈਂ ਤੈਨੂੰ ਐਂ ਕਹਿਣਾ, ਦੂਰ ਦੀ ਬਾਟ ਹੈਗੀ, ਆਪਾਂ ਮੈਂ ਰਿਸ਼ਤੇਦਾਰੀ 'ਚ ਹੀ ਰਹਿ ਪਊ ਆਪਣੀ 'ਚ। ਕਈ ਵਾਰਾਂ ਹੋ ਗਿਆ ਨਾ, ਹੁਣ ਦੋ ਰਾਤਾਂ ਜਾਂ ਤਿੰਨ ਰਾਤਾਂ ਲੱਗ ਜਾਣ ਮੈਨੂੰ।
ਉਹ ਬਸ ਕਰੋ ਜੀ, ਇੰਨਾ ਦਿਨ ਕਿੱਥੋਂ ਲੱਗਦਾ, ਇੱਕ ਰਾਤ ਦੀ ਗੱਲ, ਅੱਗੇ ਵੀ ਤਾਂ ਜਾਣੇ ਹੀ ਹੋਗੇ, ਕੋਈ ਗੱਲ ਨਹੀਂ।
ਓਏ ਓਏ ਪਹਿਲਾਂ ਫਰਕ ਆ, ਹੁਣ ਠੰਡ ਹੈਗੀ, ਬੱਸਾਂ ਨਹੀਂ ਮਿਲਦੀਆਂ, ਦਵਾਈ ਮੈਂ ਐਤਕੀ ਪੱਕਾ ਲੈ ਕੇ ਆਊਂ।
ਬਸ ਹਾਂ ਠੰਡ ਤਾਂ ਹੈਗੀ ਆ, ਬਾਕੀ ਦਿਨ ਵੀ ਉਹਦੀ ਛਿਪ ਜਾਂਦਾ ਹੁੰਦਾ, ਬਾਹਲਾ ਹਨੇਰੇ ਜੇ ਤਾਂ ਤੁਰੇ ਹੀ ਨਾ, ਮੁੜ ਕੇ ਇੱਥੇ ਬੱਸਾਂ ਨਹੀਂ ਮਿਲਣੀਆਂ ਪਿੰਡ ਵਾਲੀਆਂ, ਫਿਰ ਝਾਕੀ ਜਾਉਂਗੇ।
ਹੋਰ ਤਾਂ ਹੀ ਕਹਿਣਾ ਗਾ ਵੀ 2 ਦਿਨ ਲੱਗ ਜਾਣ, ਕੋਈ ਗੱਲ ਨਹੀਂ, ਤੁਸੀਂ ਆਪਦਾ ਧਿਆਨ ਨਾਲ ਰਹੀ ਚੱਲਿਓ ਚੰਗਾ।
ਕੋਈ ਗੱਲ ਨਹੀਂ, ਤੁਸੀਂ ਮਗਰੋਂ ਟੈਨਸ਼ਨ ਨਾ ਲਿਆ ਕਰੋ ਐਵੇਂ, ਤੁਸੀਂ ਮੇਰੀ ਟੈਨਸ਼ਨ ਤਾਂ ਜਮੀ ਨਾ ਲਿਆ ਕਰੋ, ਮੈਂ ਕੋਈ ਨਿਆਣੀ ਹੈਗੀ, ਹੈਗੇ ਹਾਂ ਅਸੀਂ ਦੋ ਜਣੇ ਘਰੇ।
ਉਹ ਤੇਰੀ ਟੈਨਸ਼ਨ ਹੀ ਰਹਿੰਦੀ ਆ, ਹੋਰ ਦੱਸ ਮੈਨੂੰ ਕਿਹਦੀ ਰਹਿਣੀ ਆ।
ਕੋਈ ਗੱਲ ਨਹੀਂ, ਤੁਸੀਂ ਬਸ ਜਿਹੜੇ ਆਪਦੇ ਕੰਮ ਧੰਦੇ ਜਾਂਦੇ ਹੋਗੇ ਉਧਰ ਧਿਆਨ ਦੇਵੋ, ਨਾ ਕਿ ਤੁਸੀਂ ਇੱਧਰੋਂ ਟੈਨਸ਼ਨ ਲਓ। ਲਾ ਦੇ ਨਾਲੇ ਮੇਰਾ ਟੋਪਾ, ਮੈਂ ਟੋਪਾ ਲੈਣ ਗਈ ਝਾਕੀ ਜਾਂਦੀ ਆ, ਆਪ ਮੇਰਾ ਟੋਪਾ ਲੈ ਰੱਖਿਆ ਗਾ।
ਉਹ ਕੋਈ ਨਾ, ਨਿੱਘਾ ਸੀਗਾ।
ਚੱਲ ਨਹਾ ਲਓ ਛੇਤੀ ਛੇਤੀ ਚਾਹ ਪੀ ਕੇ। ਅੱਛਾ ਨਿੱਘਾ ਸੀ।
ਹੋਰ ਉਹ ਕਰਦਾ ਮੈਂ ਬਸ ਕੱਪੜੇ ਜੇ ਰੱਖ ਦੇ।
ਕੱਪੜੇ ਮੈਂ ਕੱਢ ਦਿੰਦੀ ਹੈਗੀ, ਪੱਗ ਕੱਢ ਦਿੰਦੀ ਹੈਗੀ ਨਾਲੇ ਤੁਹਾਡੀ। ਮੈਨੂੰ ਲੱਗਦਾ ਪੱਗ ਤਾਂ ਮੈਂ ਕੱਢ ਕੇ ਧਰ ਵੀ ਆਈ ਸੀ, ਕੱਪੜੇ ਫਿਰ ਨਹਾਉਣ ਵਾਲੇ ਜੀ ਰੱਖਿਆ ਵਾ।
ਹਾਂ ਰੱਖਿਆ ਰੱਖਿਆ।
ਚੱਲ ਆ ਜਾਓ।
ਚੰਗਾ। ਭਾਲੇ ਨੂੰ ਫੋਨ ਕਰਕੇ ਕਹਿ ਦਈਏ ਯਾਰ, ਇਹ ਇਕੱਲੇ ਜੇ ਹੋਣਗੇ ਹਨਾ, ਫਿਰ ਵੀ ਸਿਆਣੇ ਬੰਦੇ ਦਾ ਫਰਕ ਹੁੰਦਾ ਹੈਗਾ। ਆਖਰ ਨੂੰ ਫਿਰ ਭਾਈ ਵੱਡਾ ਭਾਈ ਕੰਮ ਆਊਗਾ। ਚੱਲ ਕਰਦਾ ਨਾ ਫੋਨ। ਹੈਲੋ।
ਹੈਲੋ।
ਉਹ ਕਿਵੇਂ ਆ ਪਾਲੇ?
ਉਹ ਠੀਕ ਆ, ਤੂੰ ਦੱਸ।
ਵਧੀਆ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਦਵਾਈ ਬੂਟੀ ਜੀ ਲੈਣ ਜਾਨਾ ਗਾ ਤੇ ਉੱਥੇ ਹੀ ਰਹੂੰਗਾ ਦੋ ਕੁ ਰਾਤਾਂ, ਰਿਸ਼ਤੇਦਾਰੀ 'ਚ ਹੀ ਰਹਿ ਪਊਂਗਾ, ਦੂਰ ਦੀ ਬਾਟ ਹੈਗੀ।
ਕਿਵੇਂ ਦੱਸ? ਅੱਛਾ। ਅੱਛਾ।
ਤੇ ਐਂ ਕਰੀਂ ਫਿਰ ਇਹ ਰਾਤ ਨੂੰ ਇਕੱਲੇ ਕੁੱਲੇ ਹੁੰਦੀ ਹੈ ਕਿ ਮਾੜਾ ਜਿਹਾ ਆਪਾਂ ਇੱਧਰਲੇ ਘਰ ਹੀ ਪੈ ਜੀ ਆਪਣੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਿੰਤਾ ਨਾ ਮੰਨ।
ਔਰ ਨਿਗਾਹ ਰੱਖੀ ਪੂਰੀ।
ਕੋਈ ਗੱਲ ਨਹੀਂ, ਮੈਂ ਹੈਗਾ, ਮੈਂ ਕਿਹਾ ਕਦੋਂ ਆ ਜਾ।
ਹੋਰ ਕਿਉਂ ਆ ਚੋਰ ਚੱਕੇ ਜਾਂ ਕੋਈ ਉਹ ਤਾਂ ਵਿਸ਼ਵਾਸ ਵਾਲੀ ਗੱਲ ਜੀ ਨਹੀਂ ਹੈਗੀ, ਪਤਾ ਨਹੀਂ ਟਾਈਮ ਮਾੜਾ, ਕਿਹੜੇ ਵੇਲੇ ਕੀ ਕਾਂਡ ਹੋ ਜੇ।
ਹੋਰ ਹੋਰ ਟਾਈਮ ਮਾੜਾ ਅੱਜ ਕੱਲ੍ਹ। ਕੋਈ ਗੱਲ ਨਹੀਂ, ਮੈਂ ਹੈਗਾ ਗਾ।
ਹੈਂ,
ਮੈਨੂੰ ਕਿਹੜਾ ਨੀਂਦ ਨੂੰਦ ਆਉਂਦੀ ਜਾਂ ਮਾਮਾ ਜਾਂ ਸੰਸਾ ਹੀ ਨਾ ਮੰਨ ਤੂੰ।
ਨਿਸ਼ਾ ਰੱਖੀ ਪੂਰੀ ਫਿਰ। ਹਾਂ ਚੱਲ ਚੰਗਾ ਭਰਾ ਜੀ, ਟਾਈਮ ਦੇ ਨਾਲ ਹੀ ਮੈਂ ਤਾਂ ਜਾਨਾ ਗਾ।
ਬਸ ਮੈਂ ਹੁਣੇ ਹੀ ਆ ਜਾਣਾ।
ਚੱਲ ਉਹ ਤਾਂ ਵਗ ਜੀ, ਮੈਂ ਤਾਂ ਜਾਨਾ, ਬੱਸ ਚੜ੍ਹਦਾ ਫਿਰ ਤਿਆਰ ਹੋ ਕੇ।
ਕੋਈ ਨਹੀਂ, ਕੋਈ ਨਹੀਂ, ਤੂੰ ਤਿਆਰ ਹੋ ਜਾ, ਜਾ ਆ ਫਿਰ, ਕੋਈ ਕੰਮ ਹੀ ਆ ਜ਼ਰੂਰੀ।
ਚੰਗਾ ਚੰਗਾ ਚੰਗਾ।
ਲੈ ਆਪਣੀ ਟੈਨਸ਼ਨ ਮੁੱਕੀ, ਹੁਣ ਆਪਾਂ ਦੋ ਚਾਰ ਰਾਤਾਂ ਰਹੀ ਜਾਵਾਂਗੇ। ਭੂਆ ਵੀ ਕਹਿੰਦੀ ਸੀਗੀ ਲਾ ਕੇ ਨਹੀਂ ਜਾਂਦਾ ਹੈਗਾ ਦਿਨ ਤੋਂ।
ਲੈ ਉਹ ਤਾਂ ਗਿਆ, ਚਾਹ ਪੀ ਲਾ 10 ਵਾਲੀ, ਨਾਲੇ ਪਿਆ ਮੈਂ ਕੀਪੂ ਨੂੰ, ਮੈਂ ਤਾਂ ਫੇਰ ਲੈ ਜੂ ਪਾ ਕੇ, ਪਹਿਲਾਂ ਕੀਪੂ ਨੂੰ ਫੜਾ ਕੇ ਆਵਾਂ, ਨਾਲੇ ਉਹਨੂੰ ਦੱਸ ਤਾਂ ਦੇਵਾਂ ਵੀ ਅੱਜ ਆਪਾਂ ਇਕੱਲੇ ਹੀ ਆਂਗੇ। ਹੈਂ, ਬਾਹਲੀ ਠੰਡ ਠੰਡ ਜੀ ਕਰਦਾ ਰਹਿੰਦਾ, ਅੱਜ ਤਾਰੂੰਗੀ ਤੇਰੀ ਠੰਡ ਵੀ ਮੈਂ, ਅੱਜ ਆਪਦੇ ਕੋਲੇ ਪਾਉਂਗੀ। ਅੱਗੇ ਤਾਂ ਦੂਜੇ ਕਮਰੇ 'ਚ ਹੁੰਦਾ ਗਾ, ਅੱਜ ਮੇਰੇ ਵਾਲੇ ਕਮਰੇ 'ਚ ਮੇਰੇ ਬੈੱਡਾਂ ਤੇ ਪਾਉਂਗੀ, ਖੁਸ਼ ਹੋ ਜਾਊਗਾ। ਕਹਿੰਦੀ ਹੈਗੀ ਉਹਨੂੰ, ਦੇਖਦੀ ਹਾਂ ਅੰਦਰ ਹੀ ਬੈਠਾ ਹੋਊਗਾ ਹਜੇ ਰਜਾਈ 'ਚ।
ਹਾਂ।
ਕੀਪੂ ਮੈਂ ਬੋਲ ਮਾਰੀ ਜਾਂਦੀ ਆ ਕਿ ਤੂੰ ਅੰਦਰ ਹੀ ਬੈਠਾ ਗਾ, ਲੈ ਚਾਹ।
ਲੈ ਆਈ ਮਾਮੀ ਚਾਹ।
ਹੋਰ ਮੈਂ ਤਾਂ ਕਦੋਂ ਦੀ ਚਾਹ ਬਣਾਈ ਹੈਗੀ, ਤੇਰਾ ਮਾਮਾ ਵੀ ਵਗ ਗਿਆ, ਸਾਰੇ ਮੈਂ ਕੰਮ ਨਿਬੇੜ ਲਏ, ਤੂੰ ਹਜੇ ਇੱਥੇ ਕਮਰੇ 'ਚ ਹੀ ਵੜਿਆ ਬੈਠਾ।
ਕਿਉਂ, ਮਾਮਾ ਕਿੱਥੇ ਵਗ ਗਿਆ?
ਤੇਰਾ ਮਾਮਾ ਤਾਂ ਕਿਤੇ ਗਿਆ ਗਾ, ਉਹ ਤਾਂ ਆਉਂਦਾ ਨਹੀਂ ਹੈਗਾ 2 ਦਿਨ।
ਆਉਂਦਾ ਨਹੀਂਗਾ?
ਆਉਂਦਾ ਨਹੀਂਗਾ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਬਾਹਲੀ ਠੰਡ ਠੰਡ ਕਰੀ ਜਾਂਦਾ ਰਹਿਣਾ ਗਾ, ਮਾਮੀ ਮੈਨੂੰ ਠੰਡ ਲੱਗਦੀ ਠੰਡ ਲੱਗਦੀ ਆ। ਅੱਜ ਆਪਾਂ ਦੋਵੇਂ ਇਕੱਲੇ ਹੀ ਹੈਗੇ, ਅੱਜ ਤਾਰੂ ਤੇਰੀ ਠੰਡ ਮੈਂ।
ਸੱਚੀ ਮਾਮੇ?
ਹਾਂ, ਕਹਿਣਾ ਹੁੰਦਾ ਨਾ ਮਾਮੀ ਤੂੰ ਬਾਹਲੀ ਗਰਮ ਹੈਗੀ, ਮੈਨੂੰ ਠੰਡ ਲੱਗਦੀ ਆ।
ਹਾਂ।
ਅੱਜ ਮੇਰੇ ਕਮਰੇ 'ਚ ਪਈ ਤੂੰ ਮੇਰੇ ਨਾਲ।
ਤੇਰੇ ਨਾਲ ਪਊਂਗਾ ਨਾ?
ਹਾਂ, ਮੇਰੇ ਨਾਲ ਪਈ, ਆਪਾਂ ਇਕੱਲੇ ਹੀ ਹੈਗੇ, ਕੋਈ ਨਹੀਂ ਹੈਗਾ ਘਰੇ।
ਹਾਂ, ਫਿਰ ਆਪਾਂ ਦੋਨੇ ਹੀ ਆ।
ਹਾਂ।
ਅੰਦਰੋਂ ਬਾਹਰ ਡਾਲਾਂਗੇ ਆਪਾਂ।
ਤੇ ਬਾਹਰ ਤਾਂ ਡਾਕੀ ਪਵਾਂਗੇ, ਊਂ ਵੀ ਤਾਂ ਠੰਡ ਲੱਗੂਗੀ ਫਿਰ ਆਪਾਂ ਨੂੰ, ਫਿਰ ਮੈਨੂੰ ਵੀ ਠੰਡ ਲੱਗੂ ਮਗਰੋਂ ਜੇ ਬਾਹਰ ਨਾ ਡਾਇਆ।
ਹੂੰ।
ਦੋਨੇ ਬਾਹਰ ਕਮਰੇ ਦੇ ਬੰਦ ਕਰਕੇ ਉਸ ਤੋਂ ਬਾਅਦ ਆਪਾਂ ਪਵਾਂਗੇ ਦੋਨੇ ਆਪਣੇ ਕਮਰੇ 'ਚ, ਮੇਰੇ ਵਾਲੇ 'ਚ। ਇੱਥੇ ਨਹੀਂ ਪੈਣਾ ਹੈਗਾ, ਉੱਧਰ ਪਵਾਂਗੇ ਦੂਜੇ ਬੈੱਡਾਂ ਤੇ।
ਉਵੇਂ ਹੀ ਪਾਏਂਗੇ ਜਿਵੇਂ ਮਾਮੇ ਨੂੰ ਪਾਉਣੇ ਹੁੰਦੀ ਆ ਮਾਮੀ?
ਹਾਂ, ਹੋਰ ਹੁਣ ਕਿਵੇਂ ਪਾਉਂਗੀ?
ਉਵੇਂ ਹੀ ਜਮਾ?
ਜਮਾ ਉਵੇਂ ਹੀ।
ਫਿਰ ਮਾਮੇ ਨੂੰ ਠੰਡ ਲੱਗਦੀ ਨਹੀਂ ਹੁੰਦੀ, ਦੇਖ ਲਾ।
ਮਾਮਾ ਤੇਰਾ ਕਿੱਥੇ ਠੰਡ ਮੰਨਦਾ ਹੈ, ਜਦੋਂ ਮੈਂ ਹੈਗੀ ਹੈਗੀ।
ਫਿਰ ਤੂੰ ਤਾਂ ਗਰਮ ਗਰਮ ਆ।
ਤੇ ਤਾਂ ਹੀ ਤਾਂ ਕਹਿੰਦੀ ਹੈਗੀ, ਤੈਨੂੰ ਵੀ ਗਰਮ ਗਰਮ ਕਰ ਦੂੰਗੀ, ਤੂੰ ਟੈਨਸ਼ਨ ਨਾ ਲਈ ਹੁਣ।
ਬਸ ਮੈਨੂੰ ਗਰਮ ਗਰਮ ਰੱਖੀ ਸਾਰੀ ਰਾਤ ਮਾਮੀ।
ਤੂੰ ਤਾਂ ਜਮੀ ਨਾ ਟੈਨਸ਼ਨ ਲੈ, ਸਾਰੀ ਰਾਤ ਕੀ ਇਹੋ ਜਿਹੀ ਤੈਨੂੰ ਗਰਮੀ ਚੜੂਗੀ, ਤੇਰੀ ਮੁੜ ਕੇ ਗਰਮੀ ਉਤਰਨੀ ਹੀ ਨਹੀਂ, ਠੰਡ ਹੀ ਨਹੀਂ ਲੱਗਣੀ ਹੈਗੀ, ਸਾਰੀ ਸਰਦੀ ਨਿਕਲ ਜੂਗੀ, ਪਰ ਤੇਰੀ ਠੰਡ ਨਹੀਂ ਮੁੜ ਕੇ ਲੱਗਣੀ ਤੈਨੂੰ।
ਹੂੰ ਹੂੰ। ਫਿਰ ਤੇਰੇ ਚ ਮਾਮੀ ਗਰਮੈਸ਼ ਵਾਲੀ ਭਰੀ ਹੋਈ ਆ ਕੁੱਟ ਕੁੱਟ ਕੇ।
ਕਿਵੇਂ ਮਰਜ਼ੀ ਲਾ ਲਾ।
ਹੂੰ।
ਚੱਲ ਚਾਹ, ਫੋਨ ਆਈ ਜਾਂਦਾ, ਫੋਨ ਚੱਕ ਲੈ।
ਠੀਕ ਆ। ਅੱਜ ਤਾਂ ਮਾਮੀ ਦੀ ਰਜਾਈ 'ਚ ਵੜ ਕੇ ਬਹੁ ਮਾਮੀ ਨਾਲ ਆਏ ਜਮਾ ਨਜ਼ਾਰੇ ਆਉਣਗੇ ਅੱਜ ਰਾਤ ਨੂੰ ਤਾਂ।
ਆਹਾ, ਅੱਜ ਕਰੀਏ ਮੁੱਛਾਂ ਮੱਛਾਂ ਖੜੀਆਂ, ਭੈਣ ਚੋਦ ਦਾ ਸਰੀਰ ਅੱਧਾ ਰਹਿ ਗਿਆ ਸੀ। 6 ਮਹੀਨੇ ਹੋ ਗਏ ਸੀਗੇ, ਫੋਨ ਹੀ ਨਹੀਂ ਕਦੇ ਕਰਿਆ ਸੀ। ਅੱਜ ਗਿਆ ਬਾਈ ਬਾਹਰ ਤੇ ਅੱਜ ਵਧੀਆ ਆਪਦੀ ਆਪ ਹੀ ਕਹਿਤਾ ਉਹਨੇ ਵੀ ਆ ਜੀ ਘਰੇ ਰਾਤ ਨੂੰ, ਵੀ ਘਰੇ ਕੋਈ ਹੈ ਹੀ ਨਹੀਂ, ਇਕੱਲੀ ਆ।
ਬੜਾ ਨਜ਼ਾਰਾ ਆਇਆ। ਜਵਾਕ ਜਿਆਦਾ ਚੱਲ ਸੌਂ ਸੂੰ ਜੂਗਾ। ਅੱਜ ਆ ਗਿਆ ਨਜ਼ਾਰਾ। ਨਹੀਂ ਉਹਦੇ ਬਾਅਦ ਤਾਂ ਨਾ ਠੇਕੇਦਾਰ ਯਾਰ ਬਣਾ ਲਏ ਸੀਗੇ, ਬੜਾ ਉਹ ਹੋਇਆ ਸੀ, ਸਰੀਰ ਹੀ ਅੱਧਾ ਰਹਿ ਗਿਆ ਸੀ, ਦਾਰੂ ਖਾ ਗਈ ਸੀਗੀ ਭੈਣ ਚੋਦ ਦੀ। ਮਰ ਜਾਂਦੇ ਜੇ ਕਿਤੇ ਨਾ ਇੱਕ ਦੋ ਦਿਨ ਫੋਨ ਲਾਉਂਦੇ। ਅੱਜ ਆਇਆ ਨਜ਼ਾਰਾ, ਅੱਜ ਕੱਢਾਂਗੇ ਬਟੇ। ਠੰਡ ਵੀ ਬਾਹਲੀ ਆ। ਚੜਿਆ ਕਹਿੰਦਾ ਪੋਹ ਬਚਣਗੇ, ਉਹ ਕਿਹੜੇ ਪੈਣਗੇ ਦੋ। ਅੱਜ ਆਇਆ ਮੈਂ ਅੱਜ ਹੀ ਲੱਜਤਾ।
ਚਲ ਕੰਮ ਤਾਂ ਮਸਾਂ ਨਿਬੜੇ ਹੈਗੇ। ਹੋ ਲੈ, ਇਹ ਤਾਂ ਸੌਂ ਵੀ ਗਿਆ, ਫੋਨ ਚੱਲਦਾ ਕੋਲੇ ਛੱਡਤਾ। ਮੈਂ ਤਾਂ ਕੰਮ ਹੀ ਮਸਾਂ ਨਿਬੜੇ ਹੈਗੇ। ਮੈਨੂੰ ਤਾਂ ਐ ਸੀਗਾ ਮਖਾਂ ਲੈ ਜਾਗਦਾ ਪਿਆ ਵਾ, ਮਖਾਂ ਲੈ ਗੱਲਾਂ ਬਾਤਾਂ ਕਰਦੀ ਹੈਗੀ, ਸਾਰਾ ਮੂਡ ਖਰਾਬ ਕਰਤਾ। ਕਿੰਨਾ ਸੋਹਣਾ ਗਾ। ਮੈਂ ਤਾਂ ਐ ਸੀਗਾ ਮੈਂ ਪੂਰੀ ਰਾਤ ਪਿਆਰ ਕਰੂੰਗੀ ਇਹਨੂੰ, ਤਾਰੂੰਗੀ ਇਹਦੀ ਠੰਡ। ਹੁਣ ਇਹਨੂੰ ਜਿਵੇਂ ਠੰਡ ਹੀ ਨਹੀਂ ਲੱਗਦੀ ਹੈਗੀ। ਹੁਣ ਐ ਪਿਆ ਗਾ, ਕੋਟ ਕੂਟ ਵੀ ਉਵੇਂ ਪਾ ਕੇ ਪੈ ਗਿਆ। ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਹੁਣ ਸੌਂ ਗਿਆ, ਰਾਤ ਨੂੰ ਤਾਂ ਉੱਠੂਗਾ ਹੀ 11 ਵਜੇ 12 ਵਜੇ, ਸਾਰੀ ਰਾਤ ਚ ਜਾਗ ਤਾਂ ਆਊਗੀ। ਕਾਹਨੂੰ ਨੀਂਦ ਖਰਾਬ ਕਰਨੀ ਆ ਹੁਣ ਇਹਦੀ ਮੈਂ। ਚੱਲ ਬਾਕੀ ਕਿਹੜਾ ਅੱਜ ਦੀ ਰਾਤ ਹੀ ਆ। ਕਿੰਨੀ ਗੂੜੀ ਨੀਂਦ ਚ ਪਿਆ। ਚੱਲ ਸੌਂ ਜਾ, ਕਾਹਨੂੰ ਛੇੜਨਾ ਗਾ ਇਹਨੂੰ। ਐ ਨੀ ਦੇਖੀ ਧੌਣ ਦੁਖਣ ਲੱਗ ਜੂ, ਲੋਟ ਹੋ ਕੇ ਪੈ ਜਾ। ਦੱਸ ਹੈਗੀਆਂ ਦੋ ਤਿੰਨ ਰਾਤਾਂ ਮੇਰੇ ਕੋਲੇ, ਉਹਨੇ ਕਿਹੜਾ ਦੋ ਤਿੰਨ ਦਿਨ ਮੁੜਨਾ ਗਾ। ਸੌਂ ਜਾ ਚੰਗਾ, ਛੇੜਦੀ ਨਹੀਂ ਹੈਗੀ ਵਿਚਾਰੇ ਨੂੰ, ਪਈ ਜਾਂਦੇ ਪੈਣੀ ਆ। ਲਾਈਟਾਂ ਵੀ ਬੰਦ ਕਰਨੀਆਂ ਸੀਗੀਆਂ, ਉੱਠਾਂ। ਓਹੋ, ਆ ਬਾਹਰ ਜਾ ਕਿਵੇਂ ਖੜਕਿਆ? ਕੌਣ ਹੋਇਆ ਇਹ ਜੇ ਵੇਲੇ? ਦੇਖਾਂ ਹੁਣ ਉੱਠ ਕੇ, ਪਰ ਬਾਹਰ ਤਾਂ ਖੁੱਲ੍ਹਾ ਹੀ ਸੀਗਾ।
ਹਾਂਜੀ, ਕਿਵੇਂ ਹੋ?
ਠੀਕ ਹੈ ਜੀ, ਤੁਸੀਂ ਇਹੋ ਜਿਹੇ ਵੇਲੇ ਇੱਥੇ?
ਮੈਂ ਤਾਂ ਬਾਈ ਨੇ ਕਿਹਾ ਸੀ, ਕਹਿੰਦਾ ਉੱਧਰ ਪਈ ਜੀ।
ਭਾਈ ਨੇ ਕਿਹਾ ਸੀ?
ਹਾਂ, ਫੋਨ ਕਰਕੇ ਕਹਿੰਦਾ ਘਰੇ ਉਹ ਇਕੱਲੇ ਨੂੰ। ਉਹਦਾ ਕੀ ਹੈ ਕਹਿੰਦਾ, ਜਵਾਕ ਦਾ ਕੀ ਹੈ, ਕਹਿੰਦਾ ਸੌਂ ਜੇ ਉਹ।
ਚੱਲ ਤੁਸੀਂ ਐਂ ਕਰੋ, ਬਹਿ ਜਾਓ ਇੱਕ ਵਾਰੀ।
ਬਾਈ ਤਾਂ ਜਾਂਦੇ ਆ।
ਨਹੀਂ ਫਿਰ ਅਸੀਂ ਹੈਗੇ ਸੀਗੇ ਦੋ ਜਣੇ ਘਰੇ, ਤੁਹਾਨੂੰ ਤਾਂ ਲੋੜ ਹੀ ਨਹੀਂ ਸੀਗੀ ਆਉਣ ਦੀ, ਤੁਸੀਂ ਆਪਦੇ ਘਰੇ ਰਹਿੰਦੇ।
ਫਿਰ ਉਹਨੇ ਫੋਨ ਕਰਿਆ ਬਾਈ ਨੇ।
ਕਹਿੰਦਾ ਤੂੰ ਉੱਥੇ ਪੈ ਜੀ।
ਬਾਈ ਨੂੰ ਫੋਨ ਕਰਿਆ, ਦੇਖੋ ਮੈਨੂੰ ਤਾਂ ਉਹਨਾਂ ਨੇ ਕਿਹਾ ਹੀ ਨਹੀਂ ਸੀਗਾ, ਬਾਕੀ ਅੱਗੇ ਕਿਹੜਾ ਕਦੇ ਗਏ ਨਹੀਂ ਹੈਗੇ।
ਪੁੱਛ ਲਓ ਫੋਨ ਤੇ ਪੁੱਛਣਾ ਤਾਂ ਮੈਂ ਕਿਹੜਾ ਹੂੰ ਆ।
ਨਹੀਂ ਚਲ ਫੋਨ ਤੇ ਪੁੱਛਣ ਦੀ ਤਾਂ ਕੀ ਲੋੜ ਹੈਗੀ, ਐਂ ਤਾਂ ਹੁਣ ਦਿਨ ਰਾਤ ਹੀ ਆਉਂਦੇ ਜਾਂਦੇ ਹੋ।
ਉਹ ਕਹਿੰਦਾ ਜਵਾਕ ਸੁੱਤਾ ਪਿਆ ਰਹੂਗਾ, ਕਹਿੰਦਾ ਕਈ ਵਾਰੀ ਅੱਜ ਕੱਲ੍ਹ ਟਾਈਮ ਮਾੜਾ, ਚੋਰੀ ਠੱਗੀ ਤੈਨੂੰ ਪਤਾ ਕਿੰਨੀ ਹੁੰਦੀ ਆ,
ਹਾਂ ਚਲ ਉਹ ਤਾਂ ਗੱਲ ਸਹੀ ਹੈਗੀ।
ਲੋਕ ਕੰਧਾਂ ਟੱਪ ਟੱਪ ਆ ਜਾਂਦੇ ਨੇ।
ਚਲ ਫਿਰ ਮੈਂ ਕਰਦੀ ਆਂਗੀ, ਤੁਹਾਡਾ ਉਧਰ ਬਰਾਂਡੇ 'ਚ ਬਿਸਤਰਾ ਵਿਛਾ ਦਿੰਦੀ ਹੈਗੀ, ਉੱਥੇ ਪੈ ਜਾਓ।
ਇੱਥੇ ਹੀ ਪਊਂਗਾ ਮੈਂ ਤਾਂ,
ਇੱਥੇ ਕਿਵੇਂ ਬਹਿ ਸਕਦੇ ਹੋ ਤੁਸੀਂ ਮੇਰੇ ਨਾਲ? ਲੈ ਨਹੀਂ, ਉਹ ਦੂਜੇ ਕਮਰੇ 'ਚ ਪੈ ਜਾਓ, ਉਹਦੇ ਮੂਹਰੇ ਨਾਲੇ ਨਿਗਰਾਨੀ ਰਹੂਗੀ, ਜੋ ਤੁਹਾਨੂੰ ਆਈ ਕਿਹਾਗਾ ਵੀ ਨਿਗਰਾਨੀ ਵਾਸਤੇ ਪੈਣ ਨੂੰ ਕਿਹਾ।
ਫੇਰ ਕੀ ਹੁੰਦਾ, ਆਪਾਂ ਬਾਹਰ ਖੁੱਲ੍ਹਾ ਰੱਖਾਂਗੇ, ਮੈਂ ਜਾਗਦੇ ਹੀ ਰਹਿਣਾ।
ਫਿਰ ਕੋਈ ਗੱਲ ਨਹੀਂ, ਫਿਰ ਬਰਾਂਡੇ 'ਚ ਪੈ ਜਾਓ ਨਾ, ਮੈਂ ਆਹ ਬਾਹਰ ਡਾ ਲੈਣੀ ਹੈਗੀ ਆਪਦਾ, ਮੈਂ ਅਸੀਂ ਪੈ ਜਾਂਗੇ ਦੋਨੇ ਮਾਮੀ ਭਾਣਜਾ ਆਪਦਾ।
ਉਹ ਨਹੀਂ, ਇਹਦਾ ਆਪ ਪਿਆ ਸੁੱਤਾ ਹੁਣੀ, ਕੋਈ ਸੁਰਤ ਇਹਨੂੰ।
ਨਹੀਂ ਫਿਰ ਕੋਈ ਗੱਲ ਨਹੀਂ ਕਿ ਨਿਆਣਾ ਗਾ, ਫਿਰ ਕੀ ਹੋ ਗਿਆ ਜੇ ਸੌਂ ਗਿਆ ਇਹ।
ਨਿਆਣਾ ਕਿਉਂ, ਇਹ ਵੀ ਗੱਭਰੂ ਗਈ, ਮੈਂ ਗੱਭਰੂ ਹੋ ਰਿਹਾ, ਇਹ ਵੀ ਨਿਆਣਾ ਗਾ।
ਚੱਲ ਗੱਭਰੂ ਲਾ ਲਾ ਚਾਹੇ, ਕੋਈ ਗੱਲ ਨਹੀਂ। ਫਿਰ ਹੁਣ ਸੁੱਤਾ ਪਿਆ, ਹੁਣ ਸੁੱਤੇ ਪਏ ਨੂੰ ਤਾਂ ਨੀ ਇਹਨੂੰ ਉਠਾਉਣਾ ਮੈਂ।
ਆਪਾਂ ਨੂੰ ਤਾਂ ਆਪ ਖੰਡ ਮਸਾਂ ਟਾਈਮ ਲੱਗਿਆ ਸੀ।
ਕਿਹੜੀ ਖੰਡ, ਤੂੰ ਟਿੱਕੇ ਬਹਿ ਜਾ, ਤੇਰੇ ਆਪਦੇ ਤੈਨੂੰ ਉਹੀ ਗੱਲ ਫੋਹ ਮਾਰਦਾ ਰਹਿਣਾ ਗਾ। ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆਗਾ ਵੀ ਤੂੰ ਛੱਡ ਦੇ ਖੜਾ, ਛੱਡ ਦੇ, ਮੈਂ ਇਹੋ ਜਿਹੀ ਜਨਾਨੀ ਹੈ ਹੀ ਨਹੀਂ ਜਿਹੋ ਜਿਹੀ ਤੂੰ ਮੈਨੂੰ ਭਾਲ ਰਿਹਾਗਾ।
ਉਹ ਫੇਰ ਕੀ ਹੁੰਦਾ ਜੇ ਇੱਕ ਰਾਤ ਪਏ ਰਵਾਂਗੇ,
ਕਿੱਥੋਂ ਲੱਗ ਗਿਆ ਕੇ ਬੋਲਣਾ, ਮਸਾਂ ਤਾਂ ਸੁੱਤਾ ਸੀਗਾ ਜਵਾਕ, ਉਹਨੂੰ ਤਾਂ ਅੱਗੇ ਨੀ ਨੀਂਦ ਆਉਂਦੀ ਸੀ।
ਉਹਦਾ ਸੁੱਤਾ ਪਿਆ ਹੀ ਜਾਣਾ, ਪਤਾ ਲੱਗਦਾ ਉਹਨੂੰ ਵੀ ਕੌਣ ਬੋਲੀ ਜਾਂਦਾ ਮੇਰੇ ਕੋਲ।
ਪਤਾ ਨੀ ਸਾਡੇ ਵਾਲਿਆਂ ਨੂੰ ਤੇਰੇ ਤੇ ਕਿਉਂ ਵਿਸ਼ਵਾਸ ਆਗਾ, ਐਂ ਤਾਂ ਉਹ ਸੋਚਦਾ ਨਹੀਂ ਹੈਗਾ ਵੀ ਇਹ ਤੇਰੀ ਅੱਖ ਕਿੱਦਾਂ ਦੀ ਹੈਗੀ। ਭਰਜਾਈ ਵਾਲਾ ਤਾਂ ਤੂੰ ਲਿਹਾਜ਼ ਹੀ ਨਹੀਂ ਕਰਦਾ ਹੈਗਾ, ਤੂੰ ਤਾਂ ਹੋਰ ਪਾਸੇ ਤੁਰਿਆ ਫਿਰਦਾ।
ਓਏ ਕਾਂਬਲ ਗਏ ਭਰਜਾਈ ਦਾ ਕਰ ਕੀ ਕਹਿਣਾ ਵੀ ਇੱਥੇ ਦਿਓਰ ਪੈ ਜੀ, ਜੇਠ ਪੈ ਜੀ, ਤਾਂ ਇੱਕੋ ਗੱਲ ਹੀ ਹੁੰਦੀ ਹੁੰਦੀ ਆ।
ਹਾਂ ਜੀ।
ਘਰ ਵਾਲਾ ਪੈ ਗਿਆ ਤਾਂ ਕੀ ਆ, ਭਾਈਆਂ ਭਾਈਆਂ ਦਾ ਕੀ ਵੰਡਿਆ ਹੁੰਦਾ।
ਅੱਛਾ, ਭਾਈਆਂ ਭਾਈਆਂ ਦਾ ਕੀ ਵੰਡਿਆ ਹੁੰਦਾਗਾ?
ਨਾ ਕੁਛ ਨਹੀਂ, ਇੱਕ ਮਾਂ ਦੇ ਜੰਮੇ ਹੁੰਦੇ ਨਾ।
ਹਾਂ, ਤੂੰ ਕਿਹੜਾ ਫਿਰ ਇੱਕ ਮਾਂ ਦਾ ਜੰਮਿਆ ਹੋਇਆਗਾ, ਗਵਾਂਢੀ ਹੈਗਾ, ਗਵਾਂਢੀ ਵਾਂਗੂ ਰਹੇ ਨਾ।
ਉਹ ਫਿਰ ਤਾਏ ਚਾਚੇ ਦੇ ਪੁੱਤਾਂ ਫਿਰ ਕਿੰਨਾ ਕੁ ਫਰਕ ਪੈਂਦਾ ਹੁੰਦਾ। ਤੂੰ ਤਾਂ ਕਾਂਵਲੀਆਂ ਗੱਲਾਂ ਕਰੀ ਜਾਂਦੀ ਆ।
ਚਲ ਕੋਈ ਗੱਲ ਨਹੀਂ, ਹੁਣ ਨੀਂਦ ਆਈ ਜਾਂਦੀ ਹੈ ਬਹੁਤ, ਰਾਤ ਹੋ ਗਿਆ, ਐ ਕਰੋ ਮੈਂ ਉੱਧਰ ਮੰਜਾ ਡਾ ਕੇ ਆਉਣੀ ਹੈਗੀ।
ਮੈਂ ਤਾਂ ਇੱਧਰ ਪਾਣੇ ਨਹੀਂ ਪੈ ਜਾਣਾ।
ਚੱਲ ਮੈਂ ਕਰਦੀ ਆਂ, ਮੈਂ ਮੰਜਾ ਡਾ ਕੇ ਆਉਣੀ ਹੈਗੀ ਤੇਰਾ ਬਰਾਂਡੇ 'ਚ।
ਉਹ ਮੰਜਾ ਡਾਉਣ ਨੂੰ ਕੀ ਆਗਾ।
ਆ ਉੱਠ ਖੜਿਆ ਲੈ।
ਆਹ ਕੌਣ ਆ ਮਾਮੀ?
ਇਹ ਵੀ ਹੈਗਾ ਗਾ ਰੱਬ ਦਾ ਜੀ ਇੱਕ।
ਇਹ ਇੱਥੇ ਕੀ ਕਰਦਾ ਆਪਣੇ ਕੋਲੇ?
ਮੈਂ ਪੁੱਛਣਾ, ਤੇਰਾ ਮਾਮਾ ਕਹਿ ਗਿਆ ਇਹਨੂੰ, ਕਹਿੰਦਾ ਕਿ ਇੱਥੇ ਪੈ ਜੀ, ਦੱਸ ਇੱਥੇ ਦੱਸ ਕੀ ਹੁੰਦਾਗਾ। ਅਸੀਂ ਦੋਨੇ ਪਏ ਤਾਂ ਹੈਗੇ ਸੀਗੇ ਚੰਗੇ ਭਲੇ ਬਾਹਰ ਡਾ ਕੇ, ਮੈਂ ਤਾਂ ਗੇਟ ਟਾਉਣ ਜਾਂਦੀ ਸੀ, ਐਨੇ ਟਪਕ ਪਿਆ ਤਾਂ।
ਤੂੰ ਇੱਥੇ ਸਾਡੇ ਕੋਲੇ ਕੀ ਕਰੇਂਗਾ ਜੀ?
ਓਏ ਮੈਂ ਤਾਂ ਆਉਣਾ ਹੀ ਆ, ਤੂੰ ਉਧਰਲੇ ਕਮਰੇ 'ਚ ਵਗ ਚੱਲ, ਉਧਰ ਪੈ ਜਾ ਕੇ।
ਕਿਉਂ ਮੈਂ ਉਧਰ ਕਿਉਂ, ਮੈਂ ਮਾਮੀ ਕੋਲੇ ਪਾਉ, ਮਾਮੀ ਨੇ ਕਿਹਾ ਮੈਨੂੰ ਮੇਰੀ ਠੰਡ ਲਾ ਦੂ, ਮੇਰੀ ਇਹ ਠੰਡ ਲਾਹੂਗੀ।
ਓਏ ਇੱਥੇ ਤਾਂ ਮੈਂ ਪਊਆਂ। ਉਹ ਕਿਹੜੀ ਠੰਡ ਹੈ? ਠੰਡ ਤੇਰੀ ਕਾਹਦੇ ਨਾਲ ਲੱਗਣ ਲੱਗ ਗਈ?
ਪਤਾ ਕਿੰਨੀ ਠੰਡ ਆ, ਇਹ ਗਰਮ ਵਾਲੀ ਆ ਮੇਰੀ ਮਾਮੀ ਨਾਲ।
ਤੇਰੀ ਮਾਮੀ ਦਾ ਗਰਮ ਆ, ਫਿਰ ਮੈਂ ਤਾਈਓ ਮੈਂ ਆਇਆ ਵੀ ਗਰਮ ਗਈ ਜੇ ਮੇਰੀ ਵੀ ਠੰਡ ਲਾ ਦੂ।
ਆਹ ਦੇਖੇ।
ਚੁੱਪ ਕਰਕੇ ਬਹਿ ਜਾਣਾ, ਉਹੀ ਬੋਲੀ ਜਾਂਦੇ ਹੋਗੇ।
ਕਿਉਂ ਹੋ?
ਸੂਹ ਨੇ ਸੱਪਾ ਨਹੀਂ ਹੈਗਾ ਤੁਹਾਨੂੰ ਜਮੀ ਤਾਂ। ਐਂ ਤਾਂ ਦੇਖ ਲਓ ਵੀ ਸਿਆਣਾ ਬਿਆਣਾ ਗਾ ਜਵਾਕ ਕੀ ਸੋਚੂਗਾ। ਮੰਜਾ ਡਾਉਣੀ ਕਿ ਤੁਸੀਂ ਜਾਓ ਬਾਹਰ, ਉੱਥੇ ਪਏ ਜਾ ਕੇ।
ਮਾਮੀ ਇਹਨੇ ਤਾਂ ਤੇਰੀ ਰਜਾਈ ਰਹਿ ਰੱਖਿਆ, ਇਹ ਨਹੀਂ ਗਰਮ ਹੋਊ ਫਿਰ।
ਵੇ ਚੁੱਪ ਕਰ ਜਾ ਤੂੰ।
ਦੇਖੀ ਕਿਵੇਂ ਉਹਨੂੰ ਬਰਾਈ ਜਾਂਦੇ ਆ ਜਵਾਕਾਂ ਨੂੰ।
ਐ ਤੇ ਫਿਰ ਹੈ ਹੀ ਜਵਾਕ, ਮੈਂ ਤਾਂ ਬਰਿਆਉਣਾ ਹੀ ਹੈਗਾ, ਤੂੰ ਤਾਂ ਸਿਆਣਾ ਬਿਆਣਾ।
ਆ ਫਿਰ ਜਵਾਕ ਗਏ ਤਾਂ ਉੱਧਰ ਕੱਲਾ ਵੀ ਸੌਂ ਜੂ।
ਐਂ ਕੱਲਾ ਕਿਵੇਂ ਸੌਂ ਜਾਊਗਾ? ਮੈਂ ਇਹਦੇ ਕੋਲੇ ਪੈਣੀ ਹੁੰਦੀ, ਇੱਥੇ ਪੈਂਦਾ ਹੁੰਦਾ ਨਾਲ ਹੀ।
ਆਪਾਂ ਓਏ ਆਪਾਂ ਬਿੜਕ ਧੜਕ ਰੱਖਾਂਗੇ ਤੇ
ਬਿੜਕਾਂ ਧੜਕਾਂ ਰੱਖਣਗਾ ਨਾ, ਤੂੰ ਰੱਖ ਜਾ ਕੇ ਉੱਥੇ ਬਹਿ ਜਾ ਜਾ ਕੇ। ਨਹੀਂ ਮੈਂ ਹੁਣ ਲਾ ਦੇਣੀ ਇਹਨੂੰ ਫੋਨ, ਮੈਂ ਕਹਿ ਦੂੰ ਕਿ ਕਿੱਥੋਂ ਇਹ ਕੰਨ ਖਾਣ ਨੂੰ ਇੱਥੇ ਛੱਡ ਗਿਆ ਮੇਰੇ ਕੋਲੇ ਇਹਨੂੰ।
ਉਹ ਉੱਥੇ ਮੈਨੂੰ ਪਾਲਾ ਲੱਗੂਗਾ ਬਾਰ ਬਾਰ।
ਤੇ ਫਿਰ ਲੱਗੀ ਜਾਵੇ ਪਾਲਾ ਤੈਨੂੰ ਲੈ।
ਆ ਮਾਮੀ ਹਰੇਕ ਦੀ ਥੋੜੀ ਠੰਡ ਲਾਉਂਦੀ ਆ।
ਚੁੱਪ
ਓਏ ਠੰਡ ਨਹੀਂ, ਮੈਂ ਤਾਂ ਪੈਣ ਦੀ ਗੱਲ ਕਰਦਾ ਇੱਥੇ।
ਲੈ ਫੇਰ ਤੂੰ
ਲੈ ਕਿ ਫੇਰ
ਇਹ ਕੀ ਕਹਿੰਦਾ ਹੈਗਾ?
ਲਾ ਲਾ ਲਿਆ ਬਸ ਵੇ ਕੀ ਪੁੱਛੀ ਨਾ ਇਹਦਾ ਤਾਂ ਲੈ।
ਤੂੰ ਉਧਰਲੇ ਕਮਰੇ 'ਚ ਵਗ ਚੱਲ, ਪੈ ਜਾ ਜਾ ਕੇ ਤੂੰ ਆਪਦੇ ਕੰਮ ਕਿਹੜੇ 'ਚ ਰੋਜ਼ ਪੈਣਾ, ਤੈਨੂੰ ਤਾਂ ਸੁਭਾਅ ਜਾ ਪੈ ਰਿਹਾ।
ਮੈਂ ਕਿਉਂ, ਤੁਸੀਂ ਜਾਓ।
ਉਧਰ ਮੈਨੂੰ ਤਾਂ ਡਰ ਲੱਗਦਾ ਭਰਾ, ਮੈਂ ਆਈ ਨਹੀਂ ਬਹਿੰਦਾ।
ਤੇ ਫਿਰ ਤੂੰ ਇੱਥੇ ਮੇਰੀ ਮਾਮੀ ਕੋਲ ਇਕੱਲਾ ਪਏਗਾ ਹੈ, ਸੰਗ ਨਹੀਂ ਆਉਂਦੀ?
ਤੇ ਫੇਰ ਕੀ ਹੁੰਦਾ? ਸੰਗ ਨੂੰ ਕੀ ਹੁੰਦਾ?
ਨਾ ਮੈਂ ਨਹੀਂ ਪੈਣ ਦਿੰਦਾ ਤੈਨੂੰ ਮਾਮੀ ਕੋਲੇ,
ਉਹ ਮੈਂ ਬਹੂਆ, ਮੈਂ ਤੈਨੂੰ ਕੀ ਨਾ ਕਹਦਾ।
ਤੂੰ ਬਗਾਨਾ ਬੰਦਾ।
ਐਂ ਕਰੋ, ਮੇਰੀ ਗੱਲ ਸੁਣੋ, ਤੁਸੀਂ ਦੋਨੇ ਪੈ ਜਾਓ, ਮੈਂ ਰਾਖੀ ਤੇ ਬਹਿ ਜੰਨੀ ਆ ਸਾਰੀ ਰਾਤ ਦਾ, ਠੀਕ ਆ? ਫੇਰ ਤਾਂ ਲੋਟ ਆ ਜੂ ਨਾ।
ਚੱਲ ਕਿਤੇ ਸੌਂ ਗਿਆ, ਉੱਠ ਕੇ ਮੈਂ ਉੱਥੇ ਆ ਜਾਊਂ।
ਆ ਕੀ ਕਹਿੰਦਾ?
ਇਹ ਤਾਂ ਦਿਮਾਗ ਹੱਲਿਆ ਹੋਇਆਗਾ,
ਫਿਰ ਇਹਨੂੰ ਇੱਥੇ, ਇਹ ਇੱਥੇ ਕੀ ਕਰਦਾ ਜੇ ਇਹਦਾ ਦਿਮਾਗ ਹੱਲਿਆ?
ਹੱਲ ਗਿਆ ਨਾ ਦਿਮਾਗ ਤੁਹਾਡਾ, ਬਸ ਇਹਦਾ ਦਿਮਾਗ ਹੱਲਿਆ ਹੋਇਆ।
ਇਹਦੇ ਪ੍ਰਿੰਸੀਪਾਲ ਦਾ ਦਿਮਾਗ ਖਾਂਦੇ ਨੇ।
ਚੱਲ ਕੋਈ ਗੱਲ ਨਹੀਂ, ਚੁੱਪ ਚੁੱਪ ਚੁੱਪ, ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਪੈ ਜਾਓ ਜਾ ਕੇ, ਇਹਨੂੰ ਪੈ ਜਾਣ ਦੇ ਇੱਥੇ ਹੀ, ਐਵੇਂ ਨਾ ਉਹ ਕਰੀ ਚੱਲਿਆ ਕਰੋ।
ਚੱਲ ਉਹ ਕਿਹੜਾ ਦੋ ਤਿੰਨ ਰਾਤਾਂ ਮੁੜਦਾ, ਮੈਂ ਤਾਂ ਉੱਥੇ ਪੈ ਜਾਣਾ ਤੜਕੇ 4 ਕੁ ਵਜੇ ਚਾਹ ਚੂ ਕਰੇਂਗੇ ਕਿਤੋਂ ਦੇਖਾਂਗੇ, ਠੰਡ ਲਾ ਲਾਂਗੇ, ਬੰਦਾ ਝੱਟ ਪਾਲਾ ਤਾਂ ਲੱਗੂਗੀ ਉੱਥੇ।
ਹੁਣ ਨਾ ਦੇ ਤਾਂ ਚਾਹ ਬਣਾ ਕੇ, ਚਾਹ ਜੱਗ ਸੰਭਾਲੀ ਰੱਖ ਲਈ, ਸਾਰੀ ਰਾਤ ਪੀ ਜੇ ਠੰਡ ਲੱਗਣੀ ਨਹੀਂ।
ਹੋ ਫੇਰ ਤਾਂ ਉਦੋਂ ਸੋਹਣੀ ਗੱਲ ਆ, ਜੇ ਹੁਣੀ ਬਣਾ ਕੇ ਦੇ ਦੇ
ਚਾਹ ਤਾਂ ਮੈਂ ਬਣਾ ਦਿੰਦੀ ਆ, ਚਾਹ ਦੀ ਤਾਂ ਕੋਈ ਗੱਲ ਨਹੀਂ।
ਨਾ, ਨਾਲੇ ਵਿੱਚ ਪੇਗ ਪਾ ਲਿਆ ਫਿਰ ਮੈਂ ਥੋੜਾ ਜਿਹਾ ਇੰਨਾ ਕੁ।
ਮੇਰੇ ਕੰਨੀਓ ਪੈਗ ਪਾਈ, ਸੇਕ ਪਾਈ, ਕੁਛ ਮਰਜ਼ੀ ਪਾਈ। ਚੱਲ ਮੈਂ ਚਾਹ ਕਢਵਾ ਕੇ ਦਿੰਦੀ, ਚੰਗਾ ਤੂੰ ਬਾਹਰ ਤਾਂ ਚੱਲ, ਮੈਂ ਆਉਣੀ ਆ।
ਚੱਲ ਇਹ ਤਾਂ ਸੌਂ ਗਿਆ, ਆ ਜਾ ਕੇ ਨਾ ਕਰਨਾ ਤੈਨੇ।
ਚੰਗਾ ਕੋਈ ਗੱਲ ਨਹੀਂ, ਸੌਂ ਜਾਣ ਦੇ, ਜਵਾਕ ਦੀ ਨੀਂਦ ਵੀ ਖਰਾਬ ਕਰਤੀ ਆ ਕੇ।
ਓਏ ਨੀਂਦ ਇਹ ਤਾਂ ਹੁਣ ਫੇਰ ਸੌਂ ਗਿਆ।
ਚੱਲ ਪੈ ਜਾ ਕਿਪੂ, ਮੈਂ ਇਹਦੀ ਚਾਹ ਜੀ ਬਣਾ ਕੇ ਦੇਈ ਆਵਾਂ ਇਹਨੂੰ, ਇਹਦਾ ਤਾਂ ਜੂੜ ਵੱਡਾ ਫੇਰ ਹੀ ਪਊਗਾ ਇਹ।
ਕਿੱਥੋਂ ਰਾਤ ਖਰਾਬ ਕਰੀ ਜਾਂਦੇ ਆ ਕੇ। ਉਰੇ ਆ ਜਾਓ, ਆ ਬੈੱਡ ਤੇ ਪੈ ਜਾਓ।
ਕਿੱਧਰ ਵੜੀ ਜਾਂਦੀ ਹਨੇਰੇ ਜਿਹੇ ਚ?
ਨਹੀਂ ਰਹੀ ਆ ਹੁਣ ਫਿਰ, ਹੁਣ ਰਾਤ ਨੂੰ ਹਨੇਰਾ ਹੀ ਹੁੰਦਾਗਾ। 10 ਤਾਂ ਵੱਜੇ ਪਏ ਆ। ਆ ਪਿਆ ਬਿਸਤਰਾ, ਆ ਲੈ ਲਿਓ ਰਜਾਈ ਤੇ ਇੱਥੇ ਪੈ ਜਾਓ, ਠੀਕ ਹੈ?
ਪੈ ਤਾਂ ਜਾਊਂਗਾ, ਮੇਰੀ ਪਹਿਲਾਂ ਇੱਕ ਗੱਲ ਸੁਣੀ। ਉਹ
ਪਹਿਲਾਂ ਤੇਰੀਆਂ ਗੱਲਾਂ ਹੀ ਸੁਣ ਲੈਣੀਆਂ, ਬਹਿ ਜਾ। ਉੱਥੇ ਤਾਂ ਤੂੰ ਉਹਨੂੰ ਸੌਣ ਨਹੀਂ ਦਿੱਤਾ ਹੈਗਾ ਜਵਾਕ ਨੂੰ ਵੀ।
ਚਲੋ ਉਹ ਤਾਂ ਸੌਂ ਜੂ, ਭਲਾ ਤੂੰ ਉਹਨੂੰ ਨਾਲ ਪਾਉਣੀ ਆ ਤੇ ਕੋਈ ਉਹ ਚੰਗੀ ਗੱਲ ਹੈ?
ਤੇ ਚੰਗੀ ਗੱਲ ਹੀ ਹੈਗੀ, ਕੋਈ ਮਾੜੀ ਹੈਗੀ? ਫੇਰ ਕੀ ਹੋਗਾ, ਭਾਣਜਾ ਗਾ ਮੇਰਾ, ਮੇਰੇ ਕੀ ਨਾਲ ਨਹੀਂ ਪੈ ਸਕਦਾ ਉਹ?
ਤੇ ਉਹ ਤਾਂ ਸਾਰੀਆਂ ਗੱਲਾਂ ਦਾ ਮੈਨੂੰ ਪਤਾ ਲੱਗ ਗਿਆ, ਮੈਂ ਸੁਣ ਲਈਆਂ ਤੁਹਾਡੀਆਂ ਗੱਲਾਂ। ਆਖੇ ਮੈਂ ਠੰਡ ਲਾਹੂੰਗੀ ਤੇਰੀ, ਤੇ ਉਹ ਆਖੀ ਜਾਂਦਾ ਆਹ ਅੱਜ ਮਾਮੀ ਬੜੀ ਠੰਡ ਲਾਹੂਗੀ, ਇੰਨੇ ਚਿਰ ਦੇ ਪਾਲੇ ਮਰੀ ਤਾਈਓ ਭੇਜਿਆ ਸੀ ਉਹ ਲਵੇ।
ਕੀ ਗੱਲਾਂ? ਉਹ ਤਾਂ ਆਪਦੇ ਕੰਮ ਧੰਦੇ ਗਿਆਗਾ, ਮੈਂ ਕੋਈ ਉੱਥੇ ਤੇ ਚੋਰੀ ਰੱਖੀ ਬੈਠੀ ਹੈਗੀ ਇਹਨੂੰ ਇੱਥੇ?
ਹਾਂ,
ਤੈਨੂੰ ਕੀ ਮਤਲਬ? ਮੈਂ ਆਪਦੇ ਘਰੇ ਕੁਛ ਮਰਜ਼ੀ ਕਰਾਂ ਚਾਹੇ ਨਾ ਕਰਾਂ।
ਉਹ ਯਾਰ ਮੈਨੂੰ ਤਾਂ ਉਹਨੂੰ ਦੇਖ ਕੇ ਨਾ ਜਵਾਕ ਜਿਹੀ ਬੇਹੋਸ਼ ਚੜ੍ਹਦੀ ਆ,
ਮੈਨੂੰ ਤੈਨੂੰ ਦੇਖ ਕੇ ਵੀ ਉਹ ਚੜਦੀ ਆ।
ਰਾਹ ਦਾ ਰੋੜਾ ਬਣ ਕੇ ਬਹਿ ਜਾਂਦਾ ਮੇਰੇ ਹੋ ਕੇ ਤਾਂ ਮਾਂ
ਕਿਉਂ ਰਾਹ ਦਾ ਰੋੜਾ ਉਹ ਕਾਹਦੇ ਨਾਲ ਬਣ ਗਿਆ ਜਦੋਂ ਮੈਂ ਤੈਨੂੰ ਜਵਾਬ ਹੀ ਦੇਤਾ? ਜਿਹੜਾ ਰਿਸ਼ਤਾ ਹੈਗਾ ਨਾ ਆਪਣਾ ਆਸ ਗੁਆਂਢ 'ਚ, ਉਹੀ ਰਿਸ਼ਤਾ ਰੱਖ। ਮੈਂ ਨਹੀਂ ਤੇਰੇ ਨਾਲ ਕੋਈ ਰਿਸ਼ਤਾ ਰੱਖਣਾ ਹੈਗਾ ਜਿਹੜਾ ਤੂੰ ਸੋਚ ਰਿਹਾਗਾ।
ਕਿ ਮੇਰਾ ਭਾਈ ਤਾਂ ਇੰਨਾ ਮੇਰੇ ਤੇ ਵਿਸ਼ਵਾਸ ਕਰਦਾ ਵੀ ਘਰੇ ਪੈ ਜੂਗਾ।
ਹਾਂ, ਤਾਂ ਹੀ ਵਿਸ਼ਵਾਸਘਾਤ ਤੂੰ ਹੀ ਕਰ ਰਿਹਾਗਾ ਫਿਰ। ਤੇ ਤੂੰ ਕਿਵੇਂ ਅੱਖ ਫਿਰ ਮੇਰੇ ਤੇ ਗੰਦੀ ਰੱਖਦਾਗਾ?
ਤੇ
ਇਹ ਤਾਂ ਮੈਂ ਹੀ ਹੈਗੀ ਮੂਹਰੋਂ ਜਿਹੜੀ ਤੈਨੂੰ ਜਵਾਬ ਦੇ ਦਿੰਨੀ ਹੈਗੀ। ਜੇ ਕੋਈ ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ।
ਉਹ ਮੈਨੂੰ ਐ ਸੀ ਵੀ ਉਹਨੂੰ ਵਿਸ਼ਵਾਸ ਆ, ਚੱਲ ਮੈਂ ਮੇਰੀ ਭਰਜਾਈ ਨਾਲ ਕੋਈ ਗੱਲਬਾਤ ਕਰ ਲੂੰਗਾ
ਕਿਉਂ ਗੱਲਬਾਤ ਕਿਉਂ ਕਰ ਲੇਗਾ?
ਵੀ ਦੋ ਦਿਨ ਭਾਈ ਆਉਂਦਾ ਨਹੀਂ ਵੀ ਕੋਈ ਠੰਡ।
ਗੱਲਬਾਤ ਕਰ ਲੂੰਗਾ, ਉਹੀ ਤੁਰੀ ਫਿਰਦੀ ਹੈਗੀ ਕੋਈ ਮੈਂ
ਉਹ ਤੈਨੂੰ ਮੈਂ ਬਗਾਨਿਆਂ ਨਾਲ ਤਾਂ ਨਹੀਂ ਕਹਿੰਦਾ ਵੀ ਕਿਤੇ ਹੋਰ ਤੁਰੀ ਫਿਰਦੀ ਆ,
ਤੇ ਬਗਾਨਾ ਹੀ ਆ, ਤੂੰ ਕੀ ਸਕਾਂਗਾ ਕੋਈ ਫਿਰ ਮੇਰਾ?
ਤੇ ਆਪ ਤਾਂ ਸਕਾ ਹੀ ਆ ਕਿਤੇ ਰੋਜ਼ ਦਿਨ ਰਾਤ ਤੇਰੇ ਕੋਲ ਹੀ ਰਹਿਣਾ।
ਸਕਾ ਤਾਂ ਉਹੀ ਹੈ ਜਿਹੜਾ ਵਿਆਹ ਹੈ ਮੈਨੂੰ।
ਉਹ ਤਾਂ ਹੁਣ ਹੈਗਾ ਹੀ ਹੈਗਾ, ਕਿਤੇ ਮੈਨੂੰ ਉਹ ਛੱਡ ਕੇ ਜਾਂਦਾ, ਕਹਿ ਕੇ ਜਾਂਦਾ, ਉਹਨੂੰ ਸਾਰਾ ਪਤਾ ਵੀ ਚੱਲ ਕੋਈ ਗੱਲ ਨਹੀਂ, ਜੇ ਕੁਛ ਕਹੀ ਦੂ ਤਾਂ ਵੀ ਮਾੜੀ ਮੋਟੀ ਗੱਲ।
ਹਾਂ, ਛੱਡ ਕੇ ਜਾਂਦਾ ਫਿਰ ਉਹਨੇ ਤੈਨੂੰ ਰਾਖੀ ਤੇ ਛੱਡਿਆਗਾ ਵੀ ਹਾਂ ਘਰ ਦੀ ਰਾਖੀ ਰੱਖੀ। ਹੋਰ ਜੇ ਪਤਾ ਲੱਗ ਗਿਆ ਨਾ, ਸਿਰ ਧੜ ਨਾਲੋਂ ਅਲੱਗ ਕਰ ਦੂਗਾ ਤੇਰਾ, ਇੰਨਾ ਕੁ ਸੋਚ ਲਈ। ਹਰਖ ਬਹੁਤ ਭੈੜਾ ਉਹਦਾ ਨਾਲ, ਤੈਨੂੰ ਪਤਾ ਉਹਦਾ ਫਿਰ।
ਤੇ ਆਹ ਗੱਲਾਂ ਦਾ ਫਿਰ ਮੈਨੂੰ ਪਤਾ, ਮੈਂ ਦੱਸ ਦੂੰ
ਕਿਹੜੀਆਂ ਗੱਲਾਂ ਕਹਿ ਰਿਹਾ ਤੂੰ?
ਵੀ ਭਾਣਜੇ ਨੂੰ ਐਂ ਆਖੀ ਜਾਂਦੀ ਸੀ ਵੀ ਮੇਰੇ ਹੁੰਦੇ, ਫਿਰ ਕਿੱਧਰ ਜਾਏਂਗੀ?
ਮੇਰੀ ਗੱਲ ਸੁਣ ਲੈ, ਤੂੰ ਐਵੇਂ ਗਲਤ ਨਾ ਉਹਦੇ ਦਿਮਾਗ 'ਚ ਭਰੀ ਚੱਲ, ਸਮਝੇਗਾ ਨਾ? ਜਿਹੜਾ ਸੋਚਦਾ ਉਹੀ ਸੋਚੀ ਜਾਂਦਾ ਕਾ, ਪੁੱਠੇ ਸਿੱਧੀਆਂ ਗੱਲਾਂ ਜੀਆਂ। ਕੋਈ ਇਹੋ ਜਿਹਾ ਰਿਸ਼ਤਾ ਨਹੀਂ ਹੈਗਾ, ਸਾਡਾ ਮਾਮੀ ਭਾਣਜੇ ਦਾ ਰਿਸ਼ਤਾ ਹੈਗਾ, ਐਵੇਂ ਉਹਨੂੰ ਦਾਗ ਨਾ ਲਾ ਤੂੰ।
ਅੱਛਾ, ਗੱਭਰੂ ਜਵਾਨ ਨਾਲ ਪੈ ਜੇ ਤੇ ਫਿਰ ਅੱਛਾ, ਹੋਰ ਇੱਧਰ ਉੱਤੇ ਕੀ ਹੋ ਗਿਆ?
ਤੈਨੂੰ ਮਤਲਬ ਕੀ ਹੈਗਾ? ਮੈਂ ਆਪਦੇ ਘਰੇ ਕੁਛ ਮਰਜ਼ੀ ਕਰਾਂ, ਨਾਲ ਪਾਵਾਂ, ਕਿਤੇ ਪਾਵਾਂ, ਨਾ ਪਾਵਾਂ, ਤੂੰ ਹੁੰਨਾ ਕੌਣ ਹੈਗਾ ਮੇਰੇ ਘਰ 'ਚ ਦਖਲਅੰਦਾਜ਼ੀ ਦੇਣ ਵਾਲਾ? ਪਹਿਲਾਂ ਮੈਨੂੰ ਐਂ ਦੱਸ ਤੂੰ।
ਹੈਗਾ ਮੇਰੇ 'ਚ ਜੇ ਕੋਈ ਉਹ ਫੇਰ ਹੀ ਆਉਣਾ।
ਹਾਂ ਹੈਗਾ ਮੇਰੇ 'ਚ ਹੈਗਾ ਨਾ ਹੈਗਾ, ਤੈਨੂੰ ਜਿਹੜਾ ਕੰਮ ਤੇਰੇ ਭਰਾ ਨੇ ਕਿਹਾਗਾ ਨਾ, ਬਸ ਉਹ ਆਪਦਾ ਧਿਆਨ ਚੱਕ ਰੱਖ, ਠੀਕ ਹੈ ਨਾ?
ਹਾਂ, ਉਹਨੇ ਤਾਂ ਆ ਕੇ ਸਾਰੀ ਆਖੀ ਰੱਖੀ ਮੈਨੂੰ ਫਿਰ,
ਸਾਰੀ ਰਾਖੀ ਰੱਖਣ ਨੂੰ ਕਿਹਾ, ਬਸ ਫਿਰ ਤੂੰ ਇੱਥੇ ਪਏ ਬਾਹਰ ਖੁੱਲਾ ਰੱਖ, ਰਾਖੀ ਹੈਗੀ, ਮੈਂ ਆਪਦਾ ਆਪਦੇ ਕਮਰੇ 'ਚ ਪੈ ਜੂੰਗੀ, ਤੈਨੂੰ ਉਹਦਾ ਕੋਈ ਮਤਲਬ ਹੀ ਨਹੀਂ ਕੋਈ।
ਤੇ ਉਹ ਫਿਰ ਮੇਰੇ ਕੋਲ ਇੱਥੇ ਮੇਰੇ ਕੋਲੇ ਵੀ ਪੈ ਸਕਦਾ ਗੱਭਰੂ।
ਕਿਉਂ ਪਊਗਾ ਤੇਰੇ ਕੋਲ? ਮੇਰੀ ਮਰਜ਼ੀ ਨਾ, ਮੈਂ ਰੱਖਿਆ ਹੋਇਆਗਾ ਉਹ ਘਰੇ।
ਐਂ ਕਿਵੇਂ ਰੱਖਿਆ?
ਉਹਨੂੰ ਪਰੇ ਤੋਰ ਤੂਰ ਤੇ ਮੈਨੂੰ ਪਿਓ ਵਰਗਾ ਲੱਗਦਾ ਵਾ।
ਕਿਉਂ ਤੋਰਾਂ?
ਕਹਿੰਦੇ ਮੈਂ ਤਾਂ ਕੁੱਟ ਖਾ ਲੂ।
ਹਾਂ, ਮੈਂ ਰੱਖਿਆ ਆਪਦੇ ਗਾਉਂ ਦੇ ਮਾਰੀ ਨੇ ਰੱਖਿਆਗਾ, ਤੈਨੂੰ ਕੀ ਮਤਲਬ ਉਹਦੇ ਤੇ?
ਅੱਛਾ, ਵੀ ਕਿਤੇ ਉਹ ਵਗ ਜਾਂਦਾ ਉਹਦੇ ਨਾਲ, ਉਹਨੂੰ ਪਤਾ ਨਹੀਂ। ਠੰਡ ਤਾਂ ਲਾਹੀ ਜਾਂਦੀ ਆ।
ਪੁੱਠੇ ਦਿਮਾਗ ਵਾਲੇ ਨੇ ਨਾ ਪੁੱਠੇ ਹੀ ਸੋਚਣਾ ਹੁੰਦਾਗਾ।
ਹਜੇ ਮੇਰਾ ਪੁੱਠਾ ਦਿਮਾਗ।
ਤੈਨੂੰ ਕੀ ਪਤਾਗਾ ਵੀ ਮੈਂ ਕਿਹੜੀ ਗਾਂ ਕਢਾਉਣੀ ਹੈਗੀ, ਕਿਹੜੀ ਗਾਂ ਦੀ ਮਾਰੀ ਨੇ ਰੱਖਿਆ? ਤੈਨੂੰ ਜਦੋਂ ਮਤਲਬ ਹੀ ਪਤਾ ਹੀ ਨਹੀਂ ਹੈਗਾ, ਫਿਰ ਤੂੰ ਉਹਦਾ ਇਸ਼ੂ ਕਿਉਂ ਬਣਾਉਣਾਗਾ?
ਅੱਛਾ, ਫਿਰ ਮੈਨੂੰ ਦੱਸਦੇ ਵੀ ਆਹ ਗੱਲ ਨਹੀਂ ਮਾਰੀ
ਕਿਉਂ ਦੱਸਾਂ? ਮੇਰੀ ਮਰਜ਼ੀ।
ਮੇਰੀ।
ਜੇ ਚੱਲ ਤੈਨੂੰ ਹਾਂ ਹੀ ਲੱਗਦਾ ਨਾ ਵੀ ਆਏ ਆ, ਤਾਂ ਫਿਰ ਹਾਂ ਹੀ ਸਹੀ, ਮੈਂ ਤਾਂ ਹਾਂ ਹੀ ਰੱਖਿਆਗਾ ਫਿਰ ਇਹ ਇੱਥੇ, ਜਿਵੇਂ ਤੂੰ ਸੋਚਦਾਗਾ।
ਫਿਰ ਐਂ ਠੰਡ ਮੈਂ ਵੀ ਨਹੀਂ ਲੈਣ ਦਿੰਦਾ ਉਹਦੀ, ਸਾਰੀ ਰਾਤ ਇੱਥੇ ਹੀ ਆ। ਮੈਂ ਬੰਦੂਕ ਤੋਂ ਬਾਹਰ ਖੜਕਾ ਦਿਆ ਕਰੂੰ,
ਲੈ ਖੜਕਾਈ ਚੱਲ ਫਿਰ, ਮੈਨੂੰ ਕੀ ਹੈਗਾ?
ਬਾਹਰ ਖੋਲ ਲਿਆ ਕਰੂੰ, ਹੋਰ ਕੀ।
ਬਾਹਰ ਮੈਂ ਖੁੱਲੇ ਹੀ ਰੱਖ ਲੂੰਗੀ, ਕੋਈ ਗੱਲ ਨੀ, ਮੈਂ ਬਾਹਰ ਆਉਂਦੀ ਨਹੀਂ ਹੈਗੀ। ਤੂੰ ਬੈਠਾ ਰਹਿ ਰਾਖੀ ਤੇ,
ਮੈਂ ਜਮਾ ਹੀ ਬੈਠੂ ਤੇ ਮੈਨੂੰ ਹਟਾ ਕੇ ਦਿਖਾਈ ਫਿਰ ਜੇ ਤੇਰੇ 'ਚ ਤਾਕਤ।
ਕੋਈ ਗੱਲ ਨਹੀਂ, ਬਹਿ ਜਾ, ਪੈ ਜਾ ਆਪਦਾ, ਬੈਠਾ ਰਹਿ। ਮੈਂ ਤਾਂ ਕੁਛ ਨਹੀਂ ਲੈਣਾ ਤੇਰੀ ਤਾਕਤ ਤੋਂ, ਨਾ ਕਿਸੇ ਦੀ ਤਾਕਤ ਤੋਂ, ਠੀਕ ਆ ਨਾ? ਆਪਦਾ ਬਹਿ ਜਾ, ਤੈਨੂੰ ਰਾਖੀ ਰੱਖ ਬਿਠਾ ਕੇ ਗਿਆ ਨਾ, ਬੈਠਾ ਰਹਿ।
ਆ ਬੈਠਾ ਫਿਰ ਮੈਂ ਇੱਥੋਂ ਹਲਦਾ ਹੀ ਨਹੀਂ।
ਪੰਗਾ ਖੜਾ ਹੋਇਆ ਵਾ, ਦੱਸ ਕੀ ਕਰਾਂ? ਮਸਾਂ ਮੈਨੂੰ ਆਹ ਦੋ ਰਾਤਾਂ ਤਿੰਨ ਰਾਤਾਂ ਮਿਲੀਆਂ ਸੀਗੀਆਂ ਆਪਦਾ ਮਨ ਖੁਸ਼ ਕਰਨ ਦੀਆਂ, ਸਾਰਾ ਇਹਨੇ ਚੌਪਟ ਕਰਤਾ ਆ ਕੇ। ਚੱਲ ਦੇਖੀ ਜਾਊ ਕੀ ਬਣਦਾ ਗਾ, ਪੈਣੀ ਹੈਗੀ ਜਾ ਕੇ ਆਪੇ ਪੈ ਜਾਊਗਾ।
ਦੇਖੋ ਕਿੱਡੀ ਹਰਾਮਣ ਨਿਕਲੀ ਆ, ਜਵਾਕ ਨੂੰ ਕੱਚੇ ਨੂੰ ਖਰਾਬ ਕਰੀ ਜਾਂਦੀ ਆ। ਮੇਰੇ 'ਚ ਦਸ ਕੀੜੇ ਪਏ ਨੇ ਵੀ ਭੈਣ ਚੋਦ ਨਾਲ ਥਾਂ ਸਿਰ ਲੱਗਦਾ ਤੇਰੇ, ਤੂੰ ਰਾਤ ਮੇਰੇ ਨਾਲ ਕੱਟ ਲਾ। ਦੱਸ ਬਾਹਲੀ ਹਰਾਮਣ ਦੀ ਭੈਣ ਤਾਂ ਮੈਂ ਵੀ ਨਹੀਂ ਦਿੰਦਾ, ਕੰਮ ਨਹੀਂ ਮੈਂ ਫਿਰ ਕੱਢਣ ਦਿੰਦਾ।
ਲੈ ਮੇਥੇ ਤੋੜ ਕੇ ਲਿਆਈ ਆਵਾਂ।
ਉਹ ਕੀ ਕਰੀ ਜਾਂਦਾ ਇੱਥੇ?
ਮੇਥੇ ਤੋੜਦਾ ਸੀਗਾ ਮੈਂ ਤਾਂ।
ਕਿਉਂ?
ਮਾਮੀ ਪਰੌਂਠੇ ਲਾ ਕੇ ਦੇਊ ਮੈਨੂੰ।
ਰਾਤ ਠੰਡ ਲਾਤੀ ਫਿਰ ਮਾਮੀ?
ਸਮਾਰ ਕੇ ਲਾਤੀ ਮਾਮੀ ਨੇ, ਕੋਈ ਕਸਰ ਨਹੀਂ ਛੱਡੀ।
ਅੱਛਾ,
ਗਰਮ ਗਰਮ ਮਾਮੀ ਆ ਮੇਰੀ।
ਗਰਮ ਗਰਮ ਤਾਂ ਹੈਗੀ ਆ। ਇੱਕ ਮੈਂ ਤੈਨੂੰ ਗੱਲ ਸਮਝਾਉਣਾ, ਤੂੰ ਆ ਜੇ ਨਿਆਣਾ ਤੇ ਮਾਮੀ ਮੁੰਮੀਆਂ ਦੇ ਠੰਡਾਂ ਤੋਂ ਕੀ ਲੈਣਾ, ਨਾ ਤਾਂ ਤੇਰਾ ਵਿਆਹ ਹੋਣਾ, ਤੇਰੀ ਜਾਇ ਜੂਜਾਤ ਸਾਰਾ ਕੁਛ ਉਹ ਕਰ ਲੂ, ਤੂੰ ਆਪਦੇ ਪਿੰਡ ਵਗ ਜਾ।
ਹਾਂ।
ਉਹ ਦੇਖਿਆ ਮਾਮੀਆਂ ਹੁੰਦੀਆਂ ਆਈਆਂ ਹੀ ਹੁੰਦੀਆਂ ਨਾ।
ਲੈ ਮੇਰਾ ਵਿਆਹ ਕਾਹਤੋਂ ਨਹੀਂ ਹੋਣਾ? ਇਹ ਗੱਲ ਕਿੱਧਰ ਆ?
ਕਿਵੇਂ ਹੋਊਗਾ? ਲੈ ਹੈ ਕਮਲਾ,
ਮਾਮੀ ਲਾਉਂਦੀ ਆ ਮੇਰੀ ਠੰਡ ਤੇ ਵਿਆਹ ਕਿੱਧਰ ਆ?
ਇਹਨੇ ਹੋਣ ਹੀ ਨਹੀਂ ਦੇਣਾ, ਬਣਾਉਣੀ ਕਿਤੇ ਉਹ ਨਾ ਹੋਇਆ ਕਰੂ ਇੱਥੇ ਬਾਈ, ਤੇ ਬਸ ਉਹਦੇ ਆਖਿਆ ਕਰੂ ਇੱਥੇ ਹੀ ਆ ਜਾ।
ਮੈਂ ਤਾਂ ਇੱਥੇ ਹੀ ਰਹਿਣਾ, ਮੈਂ ਕਿੱਧਰ ਜਾਣਾਗਾ?
ਉਹ ਕਿਤੇ ਤਾਂ ਪਿੰਡ ਹੁਣ ਜਾਏਂਗੇ, ਆਪਦੀ ਜਾਇਦਾਦ ਵੀ ਸਾਂਭੇਗਾ, ਘਰ-ਬਾਰ ਵੀ ਸਾਂਭੇਗਾ।
ਮਾਮੀ ਨੇ ਕਿਹਾ, ਕਹਿੰਦੀ ਮੈਂ ਨਹੀਂ ਤੈਨੂੰ ਜਾਣ ਜੂਣ ਦਿੰਦੀ, ਆਪਦੀ ਹਿੱਕ ਨਾਲ ਲਾ ਕੇ ਰੱਖੂੰਗੀ।
ਕਿੰਨਾ ਕੁ ਚਿਰ ਲਾ ਕੇ ਰੱਖੂ ਇੱਕ ਨਾ?
ਜਿੰਨਾ ਚਿਕਰ ਮਰਦਾ ਨਹੀਂ ਮੈਂ, ਉਨਾ ਚਿਕਰ ਲਾ ਕੇ ਹਟੂ।
ਤੇ ਅੱਗੇ ਤਾਂ ਕਿਸੇ ਮਾਮੀਆਂ ਨੇ ਇੰਨਾ ਟਾਈਮ ਟਪਾਇਆ ਨਹੀਂ।
ਹੁਣ ਟਪਾਊਗੀ ਮੈਨੂੰ, ਹੋਰਾਂ ਦਾ ਕੀ ਆ, ਮਾਮੀ ਦਾ ਮੈਨੂੰ ਪਤਾ।
ਉਹ ਕਹਿੰਦਾ ਤੂੰ ਮੇਰੇ ਅੱਖੀ ਨਹੀਂ ਲੈਂਦਾ, ਨਾ ਮੰਨ ਯਾਰ ਮੇਰੀ ਗੱਲ।
ਰਾਤ ਮਾਮੀ ਸਹੀ ਕਹਿੰਦੀ ਸੀ, ਤੇਰੇ ਦਿਮਾਗ 'ਚ ਫਰਕ ਆ।
ਮੇਰੇ ਦਿਮਾਗ 'ਚ ਆਪੀ ਵਰਕ।
ਹੋਰ ਹੀ ਕੁਛ ਮਾਰੀ ਜਾਂਦਾ ਗਾ।
ਕਿਹੜਾ ਗੱਲ ਸਮਝਾਉਣਾ ਚੰਗਾ ਯਾਰ, ਜਾ ਦੱਸ ਦੇ ਯਾਰ,
ਮੈਂ ਮਾਮੀ ਜਾ ਕੇ ਦੱਸ ਦਾਂਗਾ ਵੀ ਤੇਰਾ ਵਿਆਹ ਨਹੀਂ ਹੋਣ ਦਿੰਦਾ, ਐਂ ਕਹਿੰਦਾ ਗਾ। ਮੈਂ ਦੱਸਦਾ।
ਕਹੀ ਦੇ ਯਾਰ। ਮੈਨੂੰ ਕੀ ਗੱਲ ਹੈ, ਗੱਲ ਚੰਗੀ ਸਮਝਾ ਦੇ ਤਾਂ ਵੀ ਨਹੀਂ ਮੰਨਦਾ ਤੇ ਮਾੜੀ ਨੂੰ ਤਾਂ ਮਾੜੀ ਵਾਲਾ ਕਹੀ ਦਿੰਦਾ। ਇਹਨੂੰ ਜਵਾਕ ਜੀ ਨੂੰ ਫੇਰ ਪੁੱਛੂਗਾ ਮੈਂ। ਲੈ ਨਾ ਜਵਾਕ ਜੀ ਨੂੰ ਤਾਂ ਲਾ ਲਿਆ ਇਹਨੇ ਚਾਟ ਤੇ ਸਵਾਦ ਦੇ ਦੇ ਕੇ, ਤੇ ਅੱਜ ਆਪਾਂ ਹੁਣੀ ਫੜਦੇ ਇਹਨੂੰ, ਕੌਲੇ ਜਿਹੇ ਨੂੰ, ਜਵਾਕ ਜੀ ਨੂੰ ਦਵਾਲਦੇ ਆ ਜਦੋਂ ਤੇ ਨਹੀਂ ਨਾ ਬਾਹਰ ਡਾ ਲਾਉਂਦੇ ਹਾਂ, ਲੈਂਦੇ ਹਾਂ ਨਜ਼ਾਰੇ। ਦੋ ਰਾਤਾਂ ਆਪਣੇ ਕੋਲ ਹੀ, ਇਹਨੂੰ ਬੜਾ ਸਵਾਦ ਦਿੱਤਾ ਮੇਰੇ ਸਾਲਕੜੇ, ਤਾਈਓ ਫਿਰਦਾ ਨੀ ਗਾ, ਮਾਮੀ ਮਾਮੀ ਕਰਦਾ ਗਾ। ਤੇ ਮਾਮੀ ਕੀ ਕਰੂਗੀ ਨਾ, ਉਹ ਬਾਹਰ ਬਾਹਰ ਆਦਾ ਕਿ ਉਹ ਬੋਲਣ ਜੋਗਰੀ ਹੈ ਨਾ ਇਹ ਬੋਲਣ ਜੋਗਰਾ। ਬਾਹਰ ਆ ਕੇ ਨਾ ਅੱਜ ਦਿਨ ਹੀ ਦੇ ਲੈਂਦੇ ਹਾਂ ਨਜ਼ਾਰੇ, ਉਹਨੂੰ ਬਾਹਰ ਆਉਂਦੇ ਹਾਂ ਕਾਂਵਲੇ ਜੇ ਨੂੰ, ਦੇਖੀ ਜਾਊਗੀ, ਜਾਣ ਦੇ ਮੈਨੂੰ ਘਰੇ।